ਹਾਂ ਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਕਲੇਜਾ ਤਗੜਾ ਕਰਕੇ ਮੇਰਾ ਵੀਰ ਗੱਲ ਸੁਣਨ ਦੀ ਲੋੜ ਹੈ, ਕਿਉਂਕਿ ਪੰਜਾਬ ਦੀ ਪੁਲਿਸ ਨੇ ਉਹਨੂੰ ਕਰੰਟ ਕਿਵੇਂ ਲਾਇਆ ਤੇ ਕਿਵੇਂ ਲਾਉਂਦੀ ਹੈ, ਇੱਕ ਤਾਂ ਗੱਲ ਇਹਦੇ ਤੇ ਕਰਨੀ ਹੈ ਔਰ ਦੂਜੀ ਖਬਰ ਹੈ ਲਵਾਉਣ ਵਾਲਾ ਕੌਣ ਸੀ। ਇਹ ਖਬਰ ਜਦੋਂ ਤੁਸੀਂ ਸੁਣੋਗੇ ਤੇ ਯਕੀਨ ਮੰਨਿਓ ਤੁਹਾਡੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਣੀ ਹੈ। ਔਰ ਪੰਜਾਬ ਦੀ ਪੁਲਿਸ ਕਰੰਟ ਲਾਉਂਦੀ ਕਿਵੇਂ ਹੈ, ਸਭ ਤੋਂ ਵੱਡਾ ਸਵਾਲ ਸਾਰੇ ਪੰਜਾਬੀਆਂ ਦੇ ਜ਼ਿਹਨ ਦੇ ਵਿੱਚ ਇਹੀ ਹੈ। ਔਰ ਜਦੋਂ ਤੁਸੀਂ ਸੁਣੋਗੇ ਤਾਂ ਤੁਹਾਡੀ ਰੂਹ ਕੰਬ ਜਾਊਗੀ, ਕਿਉਂਕਿ ਤੁਸੀਂ ਹਲੇ ਉੱਤੋਂ ਉੱਤੋਂ ਜੇ ਗੱਲ ਸੁਣੀ ਹੈ। ਜਿਨ੍ਹਾਂ ਬੰਦਿਆਂ ਨੂੰ ਕਰੰਟ ਲੱਗਿਆ, ਮੈਂ ਤੁਹਾਨੂੰ ਉਹਨਾਂ ਦੇ ਮੂੰਹੋਂ ਸੁਣਾਉਣ ਜਾ ਰਿਹਾ। ਪੰਜਾਬ ਦੇ ਵਿੱਚ ਬਹੁਤ ਸਾਰੇ ਨੌਜਵਾਨ ਮਾਰੇ ਜਾ ਰਹੇ ਨੇ, ਐਨਕਾਊਂਟਰ ਵੀ ਹੋ ਰਹੇ ਨੇ, ਵੱਡੇ ਪੱਧਰ ਦੇ ਉੱਤੇ ਹੋ ਰਹੇ ਨੇ। ਪਰ ਜਦੋਂ ਤੁਸੀਂ ਇਹ ਗੱਲ ਸੁਣੋਗੇ ਕਿ Narinder Deep ਨੂੰ ਕਰੰਟ ਲਾਇਆ ਕਿਵੇਂ ਗਿਆ ਔਰ ਲਵਾਇਆ ਕਿਹਨੇ ਸੀ ਔਰ ਇਸ ਦੀ ਸਜ਼ਾ ਉਹਨਾਂ ਦੋਸ਼ੀਆਂ ਨੂੰ ਕਿਵੇਂ ਮਿਲੂਗੀ ਜਿਨ੍ਹਾਂ ਨੇ ਉਹਨੂੰ ਕਰੰਟ ਲਾਇਆ ਔਰ ਜਿਹਦੇ ਕਹਿਣ ਤੇ ਲਾਇਆ, ਸਭ ਤੋਂ ਵੱਡੀ ਸਜ਼ਾ ਹੁਣ ਉਹਨੂੰ ਮਿਲਣ ਜਾ ਰਹੀ ਹੈ। ਯਕੀਨ ਮੰਨਿਓ ਤੁਹਾਡੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਣੀ ਹੈ ਕਿ ਭਾਈ ਕਰੰਟ ਲਵਾਉਣ ਵਾਲਾ ਜਿਹੜਾ ਇਨਸਾਨ ਸਾਹਮਣੇ ਲਿਆਵਾਂਗੇ ਤੁਹਾਡੇ, ਤੁਹਾਡੀ ਰੂਹ ਕੰਬ ਜਾਊਗੀ ਵੀ ਯਾਰ ਇਹ ਵੀ ਹੋ ਸਕਦਾ। ਕਿਉਂਕਿ ਅਕਸਰ ਤੁਸੀਂ ਖਬਰਾਂ ਹਰ ਰੋਜ਼ ਦੇਖਦੇ ਹੋ, ਬਹੁਤ ਵੱਡਾ ਧਰਨਾ ਲੱਗਿਆ ਪੰਜਾਬ ਦੇ ਵਿੱਚ Narinder Deep ਦੇ ਹੱਕ ਦੇ ਵਿੱਚ ਕਿ ਭਾਈ ਅਸੀਂ ਇਹਨੂੰ ਇਨਸਾਫ ਦਿਵਾਉਣਾ, ਪਰ ਇਨਸਾਫ ਤਾਂ ਨਹੀਂ ਮਿਲਦਾ, ਇਹ ਵੀ ਗੱਲ ਤੈਅ ਕਰ ਦਿੰਦੇ ਆ ਪਹਿਲਾਂ ਹੀ। ਔਰ ਹੁਣ ਜਿਹੜੀ ਗੱਲ ਸਭ ਤੋਂ ਵੱਡੀ ਗੱਲ ਕਰੰਟ ਲਵਾਉਣ ਵਾਲੇ ਦੀ ਹੈ ਇਹਦੇ ਵਿੱਚ ਕਿ ਜਿਹਨੇ ਲਵਾਇਆ, ਤੁਹਾਡੇ ਪੈਰਾਂ ਥੱਲੋਂ ਵਾਕਈ ਮੈਂ ਵਾਰ-ਵਾਰ ਕਹਿਣਾ ਕਿ ਜ਼ਮੀਨ ਖਿਸਕ ਜਾਣੀ ਹੈ ਜਦੋਂ ਤੁਸੀਂ ਸੁਣੋਗੇ। ਔਰ ਹੁਣ ਪੰਜਾਬ ਦੀ ਪੁਲਿਸ ਕਰੰਟ ਲਾਉਂਦੀ ਕਿਵੇਂ ਆ, ਜਿਨ੍ਹਾਂ ਬੰਦਿਆਂ ਨੂੰ ਲਾਇਆ ਮੈਂ ਤੁਹਾਨੂੰ ਪਹਿਲਾਂ ਉਹਨਾਂ ਦੇ ਮੂੰਹੋਂ ਸੁਣਾਉਂਗਾ ਤੇ ਕਲੇਜਾ ਮੇਰਾ ਵੀਰ ਤਗੜਾ ਕਰਕੇ ਸੁਣਨ ਦੀ ਲੋੜ ਹੈ, ਕਿਉਂਕਿ ਗੱਲ ਰੂਹ ਨੂੰ ਹਿਲਾ ਦੇਣ ਵਾਲੀ ਹੈ। ਤੁਸੀਂ ਹਲੇ ਸੁਣਿਆ ਹੀ ਹੋਣਾ ਕਿ ਪੰਜਾਬ ਦੀ ਪੁਲਿਸ ਟੌਰਚਰ ਕਰਦੀ ਕਿਵੇਂ ਆ, ਪਰ ਦੇਖਿਆ ਨਹੀਂ ਹੋਣਾ ਦਰਅਸਲ ਦੇ ਵਿੱਚ ਜਿਨ੍ਹਾਂ ਨੂੰ ਕੀਤਾ ਆ। ਤੁਹਾਨੂੰ ਮੈਂ ਬਾਬਾ ਬਖਸ਼ੀਸ ਦੇ ਮੂੰਹੋਂ ਸੁਣਾਉਣ ਜਾ ਰਿਹਾ। ਉਸ ਤੋਂ ਬਾਅਦ ਤੁਹਾਨੂੰ ਮੈਂ ਉਹ ਖਬਰ ਸੁਣਾਉਣੀ ਹੈ ਜਿਹੜੀ ਤੁਹਾਡਾ ਵੀ ਸੀਨਾ ਛੱਲੀ ਛੱਲੀ ਕਰ ਦੂਗੀ, ਇਹ ਨਾ ਇਨਸਾਨ ਨੇ ਲਵਾ ਦਿੱਤਾ। ਤਾਂ ਹੁਣ ਸੁਣ ਲਓ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ ਅਗਲੀ ਅਪਡੇਟ ਮੈਂ ਉਸੇ ਇਨਸਾਨ ਦੀ ਸਾਂਝੀ ਕਰੂੰਗਾ ਜਿਹਨੇ Narinder Deep ਨੂੰ ਕਰੰਟ ਲਾਇਆ। ਹਾਲੇ ਤੱਕ ਬਾਹਰ ਨਹੀਂ ਆਈ ਸੀ ਗੱਲ, ਪਰ ਅੱਜ ਬਾਹਰ ਆ ਗਈ ਹੈ। ਸੁਣੋ।
ਕਿ ਬਾਜ ਪਾ ਕੇ ਇੰਦਰੀ ਚ ਕਰੰਟ ਲਾਉਂਦੇ, ਉਹ ਬਹੁਤ ਅਸਹਿ ਸੀ।
ਗੁਪਤ ਅੰਗਾਂ ਤੇ ਕਰੰਟ ਲਾ?
ਹਾਂਜੀ ਹਾਂ, ਬਿਲਕੁਲ ਸੌ ਪਰਸੈਂਟ ਲਾਉਂਦੇ। ਜਿੱਥੇ ਪੋਟੀ ਵਾਲੀ ਜਗ੍ਹਾ ਥੱਲੇ ਲੱਕ ਦੇ ਥੱਲੇ, ਉੱਥੇ ਤੇ ਪੈਰ ਲਾ ਲੈਣਾ ਨਾਲ ਹੀ ਤੇ ਆਹ ਲੱਕ ਚ ਗੋਡਾ, ਤੇ ਇਹ ਤੁਹਾਨੂੰ ਇਸ ਤਰ੍ਹਾਂ ਕਰ ਲੈਣਾ ਉਹਨਾਂ ਨੇ। ਇੱਕੋ ਸਮੇਂ ਜਦੋਂ ਚੱਡੇ ਪਾੜਨ ਲੱਗਦੇ, ਇੱਕ ਵਾਰੀ, ਦੋ ਵਾਰੀ, ਤਿੰਨ ਵਾਰੀ, ਚਾਰ ਵਾਰੀ, ਚੌਦਾਂ ਚੌਦਾਂ ਵਾਰੀ ਬੰਦਿਆਂ ਦੇ ਚੱਡੇ ਪਾੜ। ਦੋ ਬੰਦੇ ਜਿਹੜੇ ਨੇ ਉਹਨਾਂ ਨੇ ਤੁਹਾਡੀਆਂ ਲੱਤਾਂ ਐ ਖਿੱਚਣੀਆਂ, ਇੱਕਦਮ ਨਹੀਂ ਖਿੱਚਦੇ, ਐ ਖਿੱਚੀ ਜਾਣੀਆਂ ਨੇ, ਬੋਲ ਓਏ, ਦੱਸ ਓਏ, ਬੋਲ ਓਏ, ਦੱਸ ਓਏ। ਉਹ ਬੰਦੇ ਤੋਂ ਤਾਂ ਕੁਝ ਬੋਲੇ ਨਹੀਂ ਜਾਂਦਾ, ਉਹ ਤਾਂ ਮਤਲਬ ਉਹਦੀ ਰੌਲੇ ਹੀ ਇੰਨਾ ਪੈਂਦਾ, ਤੁਸੀਂ ਸੋਚ ਵੀ ਨਹੀਂ ਸਕਦੇ ਇਹ ਬੰਦਾ ਕਿੰਨਾ ਕੁਰਲਾਂਦਾ ਆ ਜਦੋਂ ਤੁਸੀਂ ਇਹਨੂੰ ਆਹ ਆਹ ਲੱਤਾਂ ਨੇ ਇਸ ਡਿਗਰੀ ਤੇ ਲੈ ਕੇ ਆਉਣੀਆਂ ਨੇ। ਇੱਥੇ ਉਹਨਾਂ ਨੇ ਤੁਹਾਨੂੰ ਲਿਆਉਣਾ ਆ ਇਸ ਡਿਗਰੀ ਤੇ, ਬਿਲਕੁਲ ਇੱਥੇ ਆਊਟ ਵੀ ਕਰ ਦਿੰਦੇ ਆ।
ਖੋਲ ਦਿੰਦੇ ਆ।
ਹਾਂਜੀ ਹਾਂ, ਬਿਲਕੁਲ ਆਊਟ ਵੀ ਕਰ ਦਿੰਦੇ ਆ, ਇਸ ਤੋਂ ਪਿੱਛੇ ਵੀ ਲੈ ਜਾਂਦੇ ਆ। ਤੇ ਐਂ ਚਪੇੜਾਂ ਤਲੀਆਂ ਪਿੱਛੇ ਬੰਦਾ ਖੜ ਜਾਂਦਾ ਜੀ।
ਕੰਨਾਂ ਤੇ ਕੀ ਕੀਤਾ ਉਹਨਾਂ ਨੇ? ਲਗਾਤਾਰ
ਤੁਸੀਂ ਐ ਤੁਹਾਡੇ ਕੋਲ ਇੱਥੇ ਇੱਥੋਂ ਸਿਰ ਤੋਂ ਫੜ ਲੈਣਾ, ਉੱਤੋਂ ਸਿੱਧਾ ਕਰ ਲੈਣਾ, ਤੇ ਇੱਕ ਬੰਦੇ ਨੇ ਪਿੱਛੇ ਕਰ ਦੇਣਾ, ਐ ਮਾਰਨਾ ਤਲੀਆਂ।
ਮਾਰੀ ਜਾਣਾ।
ਹਾਂਜੀ, ਇੱਕੋ ਵਾਰੀ ਫੜ ਜਾਂਦੇ ਨੇ ਪੜਦੇ, ਉਹਦਾ ਤਰੀਕਾ ਹੈ। ਕੰਨਾਂ ਤੇ ਜਦੋਂ ਕਰੰਟ ਲਾਉਂਦੇ ਨੇ ਤੇ ਇੱਥੋਂ ਉੱਤੇ ਉੱਤੇ ਉਹ ਬਹੁਤ ਜ਼ਿਆਦਾ ਤੜਫਾਉਂਦੀ ਹੈ। ਇੱਥੇ ਲਾ ਦਿੰਦੇ ਇਹਨਾਂ ਜਗ੍ਹਾ ਦੇ ਉੱਤੇ, ਨਿੱਪਲਾਂ ਦੇ ਉੱਤੇ ਉਹ ਐ ਚੁੰਡੀਆਂ ਲਾ ਦਿੰਦੇ। ਫਿਰ ਥੱਲੇ ਆਉਂਦੇ ਆ ਇੱਕ ਇੰਦਰੀ ਨੂੰ ਤੇ ਇੱਕ ਇੰਦਰੀ ਦੇ ਨਾਲ ਪਾਰਟ ਦੇ ਉੱਤੇ।
ਹੂੰ।
ਜਦੋਂ ਇੱਥੇ ਲਾਉਂਦੇ ਆ ਉਹ ਸਭ ਤੋਂ ਵੱਧ ਤਕਲੀਫ ਬੰਦੇ ਨੂੰ ਉਦੋਂ ਹੁੰਦੀ ਜਦੋਂ ਕਰੰਟ, ਤਿੰਨ ਪਾਰਟਾਂ 'ਚ ਤੇ ਬੰਦੇ ਨੂੰ ਕਰੰਟ ਲੱਗਦਾ। ਗੋਲ ਲੱਕੜ ਜਿਹੜੀ ਘੋਟਣੇ ਵਰਗੀ ਲੱਕੜ ਆ ਗੋਲ, ਉਹਦੇ ਦੋ ਬੰਦੇ ਇੱਧਰ, ਦੋ ਬੰਦੇ ਇੱਧਰ ਬਹਿ ਜਾਣੇ ਆ, ਉਹਨੂੰ ਫੇਰਨਾ ਉਹਦੇ ਉੱਤੇ, ਉਹ ਫਿਰ ਆ ਮਾਸ ਟੁੱਟ ਜਾਂਦਾ ਸਾਰਾ।
ਤੁਸੀਂ ਕਹਿ ਰਹੇ ਤੁਹਾਨੂੰ ਦਰਖਤ ਨਾਲ ਟੰਗਤਾ, ਲਮਕਾਤਾ ਸੀ ਉੱਥੇ?
ਦਰਖਤਾਂ ਲਮਕਾ ਕੇ ਭੁੱਲ ਗਏ ਸੀ।
ਨੰਗੇ ਕਰਕੇ?
ਦਾਰੂ ਪੀਣ ਲਗਾ, ਹਾਂ ਨੰਗਾ ਤੇ ਰੱਖਦੀ ਸੀ ਨਾ ਉਹ ਤਾਂ ਤੁਸੀਂ ਹਾਂਜੀ ਹਾਂ, ਉਹ ਤਾਂ ਕੱਪੜਾ ਤੇ ਰਹਿਣ ਨਹੀਂ ਦੇਣਾ ਸਰੀਰ ਤੇ ਬੰਦੇ ਦਾ, ਤੇ ਕੋਈ ਕੱਪੜਾ ਹੈ ਨਹੀਂ ਸਰੀਰ ਤੇ ਆਪਣਾ ਕੀ।
ਅਰਧ ਨੰਗਾ।
ਹਾਂ, ਮਤਲਬ ਕਿ ਮਾਵਾਂ ਨੂੰ ਨੰਗਿਆਂ ਆਪਣੇ ਪੁੱਤਾਂ ਦੇ ਕੋਲ ਲੈ ਆਇਆ ਸਾਹਮਣੇ, ਮਾਂ ਨੂੰ ਨੰਗਿਆਂ ਪੁੱਤਾਂ ਦੇ ਸਾਹਮਣੇ, ਨੂੰਹਾਂ ਨੂੰ ਸਹੁਰਿਆਂ ਦੇ ਸਾਹਮਣੇ, ਧੀਆਂ ਨੂੰ, ਭੈਣਾਂ ਨੂੰ ਉਹਦਾ ਬਹੁਤ। ਸਾਡੀਆਂ ਘਰ ਵਾਲੀਆਂ, ਸਾਡੀਆਂ ਭੈਣਾਂ ਜੇਲ੍ਹਾਂ 'ਚ ਜਾਂਦੀਆਂ ਤੇ ਉਹ ਪੁਲਿਸ ਵਾਲੇ, ਉਹ ਮੁਲਾਜ਼ਮ ਭੈੜੇ ਤਰੀਕਿਆਂ ਨਾਲ ਉਹਨਾਂ ਦੀ ਤਲਾਸ਼ੀ ਕਰਵਾਉਂਦੇ ਤੇ ਸਾਡੀਆਂ ਘਰ ਵਾਲੀਆਂ ਰੋਂਦੀਆਂ, ਸਾਡੀਆਂ ਭੈਣਾਂ ਨਾਲੇ ਸਾਨੂੰ ਆ ਕੇ ਦੱਸਦੀਆਂ ਵੀ ਆਹ ਕੁਛ ਸਾਡੇ ਨਾਲ ਕਰਦੇ, ਤੇ ਕਈ ਅਸੀਂ ਮਾਰੇ ਵੀ ਫਿਰ। ਸੱਤਰ ਸੱਤਰ ਸੱਠ ਸੱਠ ਸਾਲ ਦੀਆਂ ਭੈਣਾਂ ਨੂੰ, ਬੀਬੀਆਂ ਨੂੰ ਘਰਾਂ ਦੇ ਵਿੱਚ ਚੁੰਨੀਆਂ ਤੱਕ ਇਹਨਾਂ ਨੇ ਖਿੱਚੀਆਂ, ਪਾੜੀਆਂ, ਇਹਨਾਂ ਨੇ ਗਲਮਿਆਂ ਤੋਂ ਹੱਥ ਪਾ ਪਾ ਕੇ ਉਹਨਾਂ ਨੂੰ ਉਠਾਇਆ, ਉਹਨਾਂ ਦੇ ਕੱਪੜੇ ਤੱਕ ਪਾਟੇ। ਇਹ ਤਾਂ ਸਾਡੇ ਘਰ 'ਚ ਹੋਇਆ।
ਤਾਂ ਜਿਹਨੂੰ ਤੁਸੀਂ ਸੁਣਿਆ, ਅਕਸਰ ਤੁਸੀਂ ਬਹੁਤੇ ਸਾਥੀ ਤਾਂ ਜਾਣਦੇ ਵੀ ਹੋ, ਬਾਬਾ ਬਖਸ਼ੀਸ਼ ਸਿੰਘ, ਇਹਨਾਂ ਦੇ ਨਾਲ ਬੀਤੀ ਸੀ ਇਹ ਕਹਾਣੀ। ਕਹਿੰਦਾ ਗੁਪਤ ਅੰਗਾਂ ਦੇ ਉੱਤੇ ਜਦੋਂ ਕਰੰਟ ਲੱਗਦਾ ਨਾ ਤਾਂ ਬਹੁਤ ਜ਼ਿਆਦਾ ਕਹਿੰਦਾ ਤਕਲੀਫ ਤੇ ਬੜਾ ਬੰਦਾ ਕੁਰਲਾਉਂਦਾ ਹੈ। ਤਾਂ ਉਹ ਕਹਿੰਦਾ ਸਾਡੀਆਂ ਜਨਾਨੀਆਂ ਨੂੰ, ਭੈਣਾਂ ਨੂੰ, ਮਾਵਾਂ ਨੂੰ ਜਦੋਂ ਬਹੁਤ ਸਾਰਾ ਯਾਨੀ ਇਹ ਪੁਲਿਸ ਦੇ ਦੁਆਰਾ ਗੰਦੇ ਵਰਤਾਵ ਕੀਤੇ ਗਏ, ਕਹਿੰਦਾ ਫਿਰ ਅਸੀਂ ਕਈ ਪੁਲਿਸ ਵਾਲੇ ਮਾਰੇ ਵੀ। ਇਹ ਬਾਬਾ ਬਖਸ਼ੀਸ਼ ਦੇ ਬੋਲ ਸੀ ਜਿਹੜੇ ਤੁਸੀਂ ਸੁਣੇ ਆ। ਤਾਂ ਹੁਣ ਆ ਜਾਓ ਵੀ ਜਿਹੜੇ ਬੰਦੇ ਨੇ ਕਰੰਟ ਲਵਾਇਆ Narinder Deep ਨੂੰ, ਖਬਰਾਂ ਬਹੁਤ ਸਾਰੇ ਦਿਨਾਂ ਦੀਆਂ ਚੱਲ ਰਹੀਆਂ ਨੇ। ਅਕਸਰ ਤੁਸੀਂ ਵੇਖਿਆ ਜਾਵੇ ਪੰਜਾਬ ਦੇ ਅੰਦਰ ਇੱਕ ਪੰਜਾਬ ਦੀ ਜਨਤਾ ਸੰਘਰਸ਼ ਤੇ ਹੀ ਹੈ।
ਕਿਉਂਕਿ ਪੰਜਾਬ ਦੀ ਜਨਤਾ ਨੂੰ ਮਜਬੂਰ ਕੀਤਾ ਗਿਆ ਕਿ ਅਸੀਂ ਹੁਣ ਤੁਹਾਡਾ ਜਿਹੜਾ ਖੂਨ ਚੂਸਣਾ ਸੀ, ਤੁਹਾਡੇ ਤੋਂ ਕੰਮ ਲੈਣਾ ਸੀ, ਉਹ ਅਸੀਂ ਲੈ ਲਿਆ। ਹੁਣ ਤੁਹਾਨੂੰ ਅਸੀਂ ਸਿੱਟ ਦਿੱਤਾ, ਮਰੋ ਗਲੋ ਖਪੋ, ਜੋ ਮਰਜ਼ੀ ਹੋ ਜੇ, ਕੋਈ ਕਿਸੇ ਨੂੰ ਮਤਲਬ ਨਹੀਂ ਹੈਗਾ। ਜ਼ਿੰਮੇਵਾਰ ਕੌਣ ਸੀ? ਸਾਡੇ ਪੰਜਾਬ ਦਾ ਉਹੀ ਉਹੀ ਮੁੱਖ ਮੰਤਰੀ ਭਗਵੰਤ ਮਾਨ, ਜਿਹੜਾ ਦੋ ਹਜ਼ਾਰ ਬਾਈ ਦੇ ਵਿੱਚ ਬਹੁਤ ਵੱਡਾ ਰੌਲਾ ਪਾ ਕੇ ਕਹਿੰਦਾ ਸੀ, ਕਹਿੰਦਾ ਮੇਰੀ ਸਰਕਾਰ ਬਣਾ ਦਿਓ, ਮੈਂ ਪੰਜਾਬ ਦੇ ਵਿੱਚ ਬਦਲਾਅ ਲੈ ਕੇ ਆਉਂਗਾ। ਬਦਲਾਅ ਜ਼ਰੂਰ ਆਇਆ, ਇਹ ਵੀ ਕੋਈ ਸ਼ੱਕ ਨਹੀਂ, ਪਰ ਲੋਕਾਂ ਨੂੰ ਮਾਰਿਆ ਕੁੱਟਿਆ ਜਾ ਰਿਹਾ, ਕਰੰਟ ਲਾਏ ਜਾ ਰਹੇ, ਐਨਕਾਊਂਟਰ ਕੀਤੇ ਜਾ ਰਹੇ ਨੇ ਜਿਹੜੇ ਕਿ ਪਹਿਲਾਂ ਨਹੀਂ ਹੁੰਦੇ ਸੀ। ਇਹ ਬਦਲਾਅ ਲਿਆਂਦਾ। ਉਸ ਬੰਦੇ ਨੂੰ ਕਰੰਟ ਲਵਾਇਆ ਕਿਹਨੇ ਆ? ਇਹ ਸ਼ਬਦ ਸਾਰੇ ਸਾਥੀਆਂ ਦੇ ਜ਼ਿਹਨ ਦੇ ਵਿੱਚ ਚੱਲ ਰਿਹਾ। ਦੇਖੋ, ਮੈਂ ਸ਼ੁਰੂਆਤ ਦੇ ਵਿੱਚ ਕਿਹਾ ਕਿ ਤੁਹਾਡੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਣੀ ਹੈ ਜਦੋਂ ਤੁਸੀਂ ਸੁਣੋਗੇ ਕਿ ਕਰੰਟ ਲਵਾਉਣ ਵਾਲਾ ਆ ਇਨਸਾਨ ਹੈ। ਪੰਜਾਬ ਦੇ ਮੁੱਖ ਮੰਤਰੀ ਦੀ ਸਭ ਤੋਂ ਵੱਡੀ ਡੋਰ ਪੰਜਾਬ ਦੀ ਮੁੱਖ ਮੰਤਰੀ ਦੇ ਹੱਥ ਵਿੱਚ ਹੈ ਔਰ ਸਭ ਤੋਂ ਵੱਡੀ ਜ਼ਿੰਮੇਵਾਰੀ ਮੁੱਖ ਮੰਤਰੀ ਦੀ ਬਣਦੀ ਸੀ ਕਿ ਜਿਹੜੇ ਬੰਦਿਆਂ ਨੂੰ ਐਡੀ ਵੱਡੀ ਖੁੱਲੀ ਛੂਟ ਦੇ ਦਿੱਤੀ ਹੈ, ਜਿਹਨੂੰ ਮਰਜ਼ੀ ਕਰੰਟ ਲਾਓ, ਜਿਹੜੇ ਮਰਜ਼ੀ ਬੰਦੇ ਦਾ ਐਨਕਾਊਂਟਰ ਕਰ ਦਿਓ, ਤੁਹਾਨੂੰ ਕੋਈ ਪੁੱਛਣ ਵਾਲਾ ਨਹੀਂ, ਤੁਹਾਨੂੰ ਫਰਾਰ ਕਰ ਦਿਆਂਗੇ, ਮਾਮਲੇ ਠੰਡੇ ਹੁੰਦੇ ਰਹਿਣਗੇ, ਬਾਅਦ ਚ ਦੇਖਾਂਗੇ। ਦੇਖੋ, ਇੱਕ ਪਾਸੇ ਕਿਹਾ ਜਾਂਦਾ ਵੀ ਲੋਕਤੰਤਰ ਹੈ, ਪਰ ਲੋਕਤੰਤਰ ਦੀਆਂ ਮਿੱਤਰੋ ਧੱਜੀਆਂ ਉਡਾਈਆਂ ਜਾ ਰਹੀਆਂ ਨੇ। ਹੁਣ ਮਸਲਾ ਕਿੱਥੇ ਖੜੂਗਾ? ਇੱਕ ਸਪੀਚ ਆ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ, ਉਹ ਤੁਹਾਨੂੰ ਮੈਂ ਅਗਲੀ ਵੀਡੀਓ ਦੇ ਵਿੱਚ ਸੁਣਾਉਂਗਾ। ਸਾਡੀ ਕੌਮ ਨੂੰ ਜਾਗਰਤ ਕਰਨ ਵਾਲੀ ਆ ਉਹ, ਕਿਉਂਕਿ ਜਿਹੜੇ ਬੰਦਿਆਂ ਦੇ ਕੰਨਾਂ ਦੇ ਵਿੱਚ ਉਹ ਬੋਲ ਪੈਂਦੇ ਆ ਤਾਂ ਉਹ ਬੰਦੇ ਦੇ ਅੰਦਰ ਜ਼ਮੀਰ ਜਾਗਦੀ ਹੈ। ਸੋ ਪੰਜਾਬ ਨੂੰ ਬਦਲਾਅ ਲਿਆਉਣ ਦੇ ਨਾਂ ਤੇ ਗੁੰਮਰਾਹ ਕੀਤਾ ਗਿਆ। ਇਹਨਾਂ ਗੱਲਾਂ ਨੂੰ ਹੁਣ ਤੁਸੀਂ ਸਾਰੇ ਜਾਣ ਗਏ ਹੋ, ਤਾਂ ਹੁਣ ਕਰਨਾ ਕੀ ਚਾਹੀਦਾ? ਪੂਰੇ ਪੰਜਾਬ ਦੇ ਲੋਕਾਂ ਨੂੰ ਸੜਕਾਂ ਤੇ ਆਉਣਾ ਚਾਹੀਦਾ ਤੇ ਮੁੱਖ ਮੰਤਰੀ ਦੇ ਅਸਤੀਫੇ ਦੀ ਮੰਗ ਸਿੱਧੀ ਹੋਣੀ ਚਾਹੀਦੀ ਹੈ। ਅਸਤੀਫੇ ਦੀ ਮੰਗ ਹੋਊਗੀ ਤੇ ਮੁੱਖ ਮੰਤਰੀ ਆਪਦੇ ਕੰਮਾਂ ਤੇ ਸਿੱਧਾ ਹੋਊਗਾ, ਤੇ ਨਹੀਂ ਫਿਰ ਪੌਣੇ ਦੋ ਸਾਲਾਂ ਦੇ ਵਿੱਚ ਕਿੰਨੇ ਲੋਕਾਂ ਨੂੰ ਕਰੰਟ ਲਾਇਆ ਜਾਣਾ, ਕਿੰਨੇ ਲੋਕਾਂ ਦੇ ਐਨਕਾਊਂਟਰ ਹੋਣਗੇ, ਕਿੰਨੇ ਲੋਕ ਹੋਰ ਮਾਰੇ ਜਾਣਗੇ ਔਰ ਕਿੰਨੇ ਕੁ ਕਰਨਲ ਸਾਹਿਬ ਵਾਂਗ ਕੁੱਟੇ ਜਾਣਗੇ, ਇਹ ਹਲੇ ਕੋਈ ਪਤਾ ਨਹੀਂ। ਔਰ ਕਰੰਟ ਲਵਾਉਣ ਵਾਲਾ ਦੋਸ਼ੀ ਸਭ ਤੋਂ ਵੱਡਾ ਸਾਡਾ ਮੁੱਖ ਮੰਤਰੀ ਹੈ। ਤਾਂ ਠੀਕ ਹੈ ਪੰਜਾਬ ਵਾਲੇ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਉਹ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।